ਹਾਂਜੀ, ਸਾਰੇ Bakri ਪਾਲਕ ਵੀਰਾਂ ਨੂੰ ਪਹਿਲਾਂ ਤਾਂ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਬਾਈ ਜੀ, ਅੱਜ ਆਪਣੇ ਕੋਲ ਆ ਵੱਡੀ ਅੰਮ੍ਰਿਤਸਰੀ ਪਿਓਰ ਬੀਟਲ ਕੁਆਲਿਟੀ ਦੀਆਂ ਬੱਕਰੀਆਂ ਆਪਣੇ ਕੋਲ ਸੇਲ ਨੇ ਬਾਈ ਅੱਜ ਆਪਣੇ ਕੋਲ। ਤੇ ਬਾਈ ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ ਬੱਕਰੀਆਂ। ਤੇ ਬਾਈ ਜਿਹੜੇ ਆਪਣੇ ਵੀਡੀਓ ਤੇ ਨਵੇਂ ਨੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਬਾਈ ਤੇ ਵੀਡੀਓ ਨੂੰ ਲਾਈਕ ਕਰ ਦਿਓ। ਤੇ ਵੀ ਦੇਖ ਸਕਦੇ ਹੋ ਤੁਸੀਂ ਬਾਈ, ਜੇ ਕਿਸੇ ਨੇ ਵੀ ਲੈਣੀ ਹੋਣ ਸਾਨੂੰ ਕਾਲ ਕਰ ਸਕਦਾ ਗਾ। ਪਿਓਰ ਬੱਕਰੀਆਂ ਨੇਗੀਆਂ। ਦੇਖੋ ਬਾਈ, ਜੇ ਕਿਸੇ ਬਾਈ ਨੇ ਘਰੇ farm ਫੂਰਮ ਖੋਲ੍ਹਣਾ ਹੋਵੇ ਨਾ ਤਾਂ ਉਹਨਾਂ ਤੋਂ ਖਰੀਦ ਸਕਦਾ ਗਾ ਬਾਈ। ਕਿਸੇ ਨੇ ਮੇਮਣੇ ਲੈਣੇ ਹੋਣ ਤਾਂ ਉਹ ਵੀ ਸਾਨੂੰ ਕਾਲ ਕਰ ਸਕਦਾ ਗਾ ਬਈ, ਸ਼ੌਂਕੇ ਤੌਰ 'ਤੇ ਰੱਖਣੇ ਹੋਣ ਜਿਨ੍ਹਾਂ ਨੇ ਮੇਮਣੇ। ਬਾਈ ਜੀ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਬਾਈ ਕਿਵੇਂ ਦੀ ਲੱਗੀ ਵੀਡੀਓ। ਤਾਂ ਦੇਖ ਸਕਦੇ ਹੋ ਤੁਸੀਂ, ਦੇਖ ਸਕਦੇ ਹੋ ਬਾਈ, ਸਾਰੀਆਂ ਬੱਕਰੀਆਂ ਸੇਲ ਨੇ ਬਾਈ ਆਪਣੇ ਕੋਲ। ਇਹ ਪੰਦਰਾਂ ਹਜ਼ਾਰ ਤੋਂ ਇਹਨਾਂ ਦੀ ਰੇਂਜ ਸਟਾਰਟ ਆ ਬਾਈ, ਪੰਦਰਾਂ ਹਜ਼ਾਰ ਤੋਂ ਰੇਟ ਦੀ ਸਟਾਰਟਿੰਗ ਆ ਬਾਈ। ਜੇ ਕਿਸੇ ਨੇ ਲੈਣੀਆਂ ਹੋਣ ਤਾਂ ਕਾਲ ਜ਼ਰੂਰ ਕਰੋ ਬਾਈ। ਦੇਖੋ, ਤੁਸੀਂ ਦੇਖ ਸਕਦੇ।